Hi guys, welcome to my new video. ਤੇ ਗਾਇਜ਼, ਅੱਜ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣ ਲੱਗੇ ਆ ਨਾ ਅਸੀਂ। ਸ਼ਿਮਲਾ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਜੀ ਨਾਮ। ਸ਼ਿਮਲੇ ਕਈ ਜਣੇ ਗਏ ਵੀ ਹੋਣੇ ਆ, ਪਰ ਸ਼ਿਮਲੇ 'ਚ ਤੁਹਾਨੂੰ ਇਹੀ ਚੀਜ਼ ਪਤਾ ਹੋਣਾ, ਮੇਨ ਇਹੀ ਚੀਜ਼ ਪਤਾ ਹੋਣਾ ਕਿ ਉੱਥੇ ਇੱਕ ਛੋਟੇ ਛੋਟੇ ਘਰ ਹੁੰਦੇ ਆ, ਇੱਧਰ ਪਹਾੜੀ ਏਰੀਆ ਹੁੰਦੇ ਆ, ਇੱਦਾਂ ਦਾ ਕੁਝ ਹੁੰਦਾ ਵਾ। ਬਟ ਮੈਂ ਉਹ ਚੀਜ਼ ਨਹੀਂ ਕਹਿ ਰਿਹਾ, ਕਿਉਂਕਿ ਮੇਰੀ ਜਿਹੜੀ ਸਿਸਟਰ ਆ, ਉਹ ਸ਼ਿਮਲੇ ਹੀ ਰਹਿੰਦੀ ਆ। ਤੇ ਅੱਜ ਉਹਨੇ ਇੱਕ ਮੈਨੂੰ ਸ਼ਿਮਲੇ ਤੋਂ ਇੱਕ ਵੀਡੀਓ ਭੇਜੀ ਹੈ ਜੀ। ਉਹ ਵੀਡੀਓ ਵਿੱਚ ਗਾਇਜ਼, ਇੱਕ ਤਾਂ ਤੁਹਾਨੂੰ ਮੈਂ ਇੱਕ ਝੀਲ ਦਿਖਾਊਂਗਾ, ਉਹ ਝੀਲ ਦੀ ਸੱਚਾਈ ਕੀ ਆ ਉਹ ਵੀ ਦਿਖਾਊਂਗਾ, ਠੀਕ ਆ। ਤੇ ਉਹ ਤੋਂ ਬਾਅਦ ਜਿਹੜੇ ਆਲੇ ਦੁਆਲੇ ਦੇ ਹੋਟਲ ਆ, ਉਹਨਾਂ ਹੋਟਲਾਂ ਦੇ ਗਾਇਜ਼ ਤੁਹਾਨੂੰ ਮੈਂ ਪ੍ਰਾਈਸ ਦੱਸੂੰਗਾ ਨਾ, ਤੁਸੀਂ ਸੋਚਿਆ ਨਹੀਂ ਹੋਣਾ ਕਿ ਇੰਨੇ ਕੁ ਪ੍ਰਾਈਸ ਹੋਣਗੇ। ਤੇ ਸਭ ਤੋਂ ਜ਼ਿਆਦਾ ਤਾਂ ਜਿਹੜੀ ਉਹ ਆਲੇ ਦੁਆਲੇ ਝੀਲ ਆ ਨਾ, ਉਹਦੀ ਖਾਸੀਅਤ ਦੱਸੂੰਗਾ ਜੀ ਕੀ ਹੈ ਖਾਸੀਅਤ। ਤੇ ਦੂਸਰੀ ਗੱਲ ਇਹ ਕਿ ਇੱਕ ਡਰਾਵਨੀ ਬਹੁਤ ਜ਼ਿਆਦਾ ਉਹ, ਠੀਕ ਆ ਜੀ। ਤੇ ਤੁਹਾਡਾ ਜ਼ਿਆਦਾ ਸਮੇਂ ਨਾ ਲੈਂਦੇ ਹੋਏ ਪਹਿਲਾਂ ਮੈਂ ਤੁਹਾਨੂੰ ਵੀਡੀਓ ਦਿਖਾਨਾ ਜੀ, ਉਸ ਤੋਂ ਬਾਅਦ ਤੁਸੀਂ ਦੱਸਿਓ ਸੀ ਕਿ ਇਹ ਵਾਲੇ ਸ਼ਿਮਲਾ ਕਿਸੇ ਨੇ ਦੇਖਿਆ ਵਾ ਜਾਂ ਕੋਈ ਇੱਥੇ ਗਿਆ ਵਾ, ਠੀਕ ਹੈ ਜੀ। ਤੇ ਚਲੋ ਪਹਿਲਾਂ ਵੀਡੀਓ ਦੇਖ ਲਓ।
ਗਾਇਜ਼, ਇਹ ਉਹ ਜਗ੍ਹਾ ਵਾ ਜਿੱਥੇ ਮੇਰੀ ਸਿਸਟਰ ਰਹਿੰਦੀ ਸ਼ਿਮਲੇ 'ਚ, ਤੇ ਉਹ ਸਾਹਮਣੇ ਜਿਹੜਾ ਹੈਗਾ ਉਹ ਹੈਗਾ ਹੋਟਲ ਸਪਰਿੰਗ। ਤੇ ਆਹ ਪਹਾੜ ਜਿਹੜਾ ਗਾਇਜ਼ ਤੁਹਾਨੂੰ ਦੇਖਣ ਨੂੰ ਲੱਗ ਰਿਹਾ ਹੋਣਾ ਕਿ ਛੋਟਾ ਜਿਹਾ ਹੀ ਆ, ਇਹ ਪਹਾੜ ਚੜ੍ਹਨ ਦੇ ਵਿੱਚ ਵੀ ਤੁਹਾਨੂੰ ਇੱਕ ਦਿਨ ਲੱਗ ਜੂਗਾ, ਇੰਨਾ ਉੱਚਾ ਹੈ ਤੇ ਇੰਨਾ ਵੱਡਾ ਵਾ। ਇਹ ਜਿਹੜੇ ਆਸੇ-ਪਾਸੇ ਹੋਟਲ ਨੇ ਨਾ ਗਾਇਜ਼, ਇਹਨਾਂ ਹੋਟਲਾਂ ਵਿੱਚ ਇੱਕ ਇੱਕ ਕਮਰੇ ਦਾ ਪ੍ਰਾਈਸ ਗਾਇਜ਼ ਇੱਕ ਰਾਤ ਦਾ 6-6 ਹਜ਼ਾਰ ਰੁਪਇਆ ਵਾ, ਇੱਕ ਇੱਕ ਰਾਤ ਦਾ ਵਾ। ਤੇ ਆ ਹੋਟਲ ਆ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ ਪਹਾੜ ਹੀ ਪਹਾੜ ਨੇ। ਤੇ ਦੂਸਰੀ ਗਾਇਜ਼, ਜਿਹੜੀ ਤੁਹਾਨੂੰ ਆ ਥੱਲੇ ਨਾ ਇੱਧਰਲੇ ਪਾਸੇ ਝੀਲ ਦਿਖੂਗੀ ਜੀ, ਆਹ ਦੇਖੋ ਝੀਲ ਦਿਖ ਰਹੀ ਹੈ। ਇਹ ਪਹਿਲਾਂ ਜੀ ਸਤਲੁਜ ਦਰਿਆ ਸੀਗਾ, ਬਾਅਦ ਚੋਂ ਉੱਥੇ ਦੀ ਗੌਰਮੈਂਟ ਨੇ ਇਹ ਜਗ੍ਹਾ ਨੂੰ ਪਿੱਛੋਂ ਪਾਣੀ ਰੋਕ ਕੇ ਤੇ ਇਹਨੂੰ ਝੀਲ ਬਣਾਤਾ। ਤੇ ਇਸ ਝੀਲ ਦੇ ਵਿੱਚ ਗਾਇਜ਼ ਬਹੁਤ ਮੌਤਾਂ ਹੋਈਆਂ ਨੇ, ਮੈਂ ਆਪਣੀ ਅੱਖੀਂ ਆਪ ਦੇਖੀਆਂ ਨੇ। ਉੱਥੇ ਇੰਨੀਆਂ ਕੁ ਮੌਤਾਂ ਹੋਈਆਂ ਨੇ। ਬੱਸ ਦੀ ਬੱਸ ਰਾਤ ਨੂੰ ਆਉਂਦੀ, ਸਿੱਧੀ ਡੁੱਬ ਜਾਂਦੀ ਹੈ, ਸਿੱਧੀ ਪਾਣੀ 'ਚ ਚਲ ਜਾਂਦੀ ਹੈ ਤੇ ਕਿਸੇ ਨੂੰ ਪਤਾ। ਤੇ ਇਹ ਇੰਨੀ ਕੁ ਡੂੰਘੀ ਆ ਨਾ, ਤੁਸੀਂ ਇਹ ਦੇਖ ਲਓ ਕਿ ਇਹ ਝੀਲ ਤੋਂ ਥੱਲੇ ਜਾ ਕੇ ਅਸੀਂ ਕਾਫੀ ਜਾ ਕੇ ਜੀ, ਮੈਂ ਤੇ ਮੇਰੇ ਜੀਜਾ ਸੀ ਲੱਕੜਾਂ ਫੜਦੇ ਹੁੰਦੇ ਸੀ ਉਦੋਂ। ਤੇ ਇਹ ਝੀਲ ਇੱਥੇ ਬਹੁਤ ਹਾਈਟ ਆ, ਮਤਲਬ ਕਿ ਮੰਨ ਲਓ ਇੰਨੀ ਕੁ ਡੂੰਘੀ ਹੈ ਜੀ, ਇਹਦੇ ਝੀਲ ਦੇ ਥੱਲੇ ਚਾਰ ਪੰਜ ਮੰਜ਼ਿਲਾਂ ਲਗਾ ਲਓ ਜੀ। ਉਸ ਤੋਂ ਬਾਅਦ ਥੱਲੇ ਆ ਕੇ ਇਹ ਝੀਲ ਇੰਨੀ ਡੂੰਘੀ ਸੀਗੀ ਜੀ। ਪਹਿਲਾਂ ਦਰਿਆ ਸੀਗਾ, ਹੁਣ ਇਹਨੂੰ ਝੀਲ ਬਣਾਤਾ, ਪਰ ਪਾਣੀ ਦੇਖ ਲਓ ਇਹਦਾ ਬਿਲਕੁਲ ਸਾਫ਼ ਆ। ਤੇ ਇੱਕ ਇਹਦੀ ਖਾਸੀਅਤ ਇਹ ਹੈ ਕਿ ਇਹ ਝੀਲ ਦੇ ਕੋਲ ਨਾ ਬਿਲਕੁਲ ਸਾਈਡ ਦੇ ਉੱਪਰ ਜਿਹੜਾ ਤੁਹਾਨੂੰ ਵਾਈਟ ਵਾਈਟ ਦਿਖ ਰਿਹਾ ਹੋਣਾ, ਉੱਥੇ ਨਾ ਗਰਮ ਪਾਣੀ ਨਿਕਲਦਾ ਤੇ ਝੀਲ ਦਾ ਪਾਣੀ ਇੱਕਦਮ ਠੰਡਾ ਵਾ। ਬੜੇ ਬੜੇ ਸਾਇੰਟਿਸਟ ਆਏ, ਬੜਿਆਂ ਨੇ ਖੋਜ ਕੀਤੀ ਇੱਥੇ ਕਿ ਇਹ ਪਾਣੀ ਕਿੱਥੋਂ ਆ ਰਿਹਾ, ਪਰ ਕਿਸੇ ਨੂੰ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਕਿ ਇਹ ਝੀਲ ਦੇ ਕੋਲੋਂ ਜਿਹੜਾ ਥੱਲੋਂ ਉਬਲਦਾ ਪਾਣੀ ਆ, ਗਰਮ ਆ ਰਿਹਾ, ਉਹ ਕਿੱਥੋਂ ਆ ਰਿਹਾ। ਔਰ ਇਹ ਵੀ ਤੁਸੀਂ ਚੌਲ ਬੰਨ੍ਹ ਕੇ ਪਾਓ ਤੇ ਬਣ ਕੇ ਬਾਹਰ ਨਿਕਲਣਗੇ, ਇੰਨਾ ਤੱਤਾ ਪਾਣੀ ਆਉਂਦਾ ਵਾ।
ਬਹੁਤ ਸਾਇੰਟਿਸਟ ਆਏ ਸੀ ਉਰੇ, ਉਹਨਾਂ ਨੇ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਕਿਸੇ ਨੂੰ ਪਤਾ ਨਹੀਂ ਲੱਗਿਆ। ਬਾਕੀ ਗਾਇਜ਼, ਜਿਹੜੀ ਆਹ ਰੋਡ ਦੇਖ ਰਹੇ ਹੋ ਤੁਸੀਂ, ਇਹ ਰੋਡ ਵੀ ਹੌਲੀ ਹੌਲੀ ਨਾ ਧੱਸਦੀ ਜਾਂਦੀ, ਕਿਉਂਕਿ ਝੀਲ ਦਾ ਪਾਣੀ ਰੋਜ਼ ਰੋਡ ਦੇ ਵਿੱਚ ਲੱਗਦਾ ਜਾ ਕੇ, ਉਹ ਹੌਲੀ ਹੌਲੀ ਮਿੱਟੀ ਖੋਰੀ ਜਾਂਦੀ ਆ ਤੇ ਰੋਡ ਦੇ ਵਿੱਚ ਨਹੀਂ ਬ੍ਰੇਕ ਪੈ ਜਾਂਦੀ ਆ, ਉਹ ਵਿੱਚ ਟੁੱਟ ਜਾਂਦੀ ਆ। ਬਾਕੀ ਗਾਇਜ਼, ਉਹ ਜਿਹੜਾ ਹੋਟਲ ਆ ਤੁਸੀਂ ਦੇਖ ਰਹੇ ਹੋ ਹਰੇ ਵਾਲਾ, ਇਹ ਆ ਹੋਟਲ ਸਪਰਿੰਗ। ਤੇ ਗਾਇਜ਼, ਸਭ ਤੋਂ ਮਹਿੰਗਾ ਹੋਟਲ ਆ ਇੱਥੇ ਸ਼ਿਮਲੇ ਦਾ ਇਹ। ਕੋਈ ਗਿਆ ਇੱਥੇ ਤਾਂ ਦੱਸਿਓ।
ਹਾਂਜੀ ਗਾਇਜ਼, ਵੀਡੀਓ ਦੇਖ ਲਈ ਤੇ ਹੁਣ ਮੈਨੂੰ ਇਹ ਚੀਜ਼ ਦੱਸੋ ਕਿ ਇਹ ਵਾਲਾ ਸ਼ਿਮਲਾ ਕਿਸੇ ਨੇ ਦੇਖਿਆ? ਕੋਈ ਇੱਥੇ ਗਿਆ ਵਾ ਸ਼ਿਮਲੇ 'ਚ? ਹੁਣ ਮੈਂ ਤੇ ਜੋਤੀ ਨੇ, ਜਦੋਂ ਗਾਇਜ਼ ਸਾਡਾ ਥੋੜ੍ਹਾ ਜਿਹਾ ਹੱਥ ਸੈੱਟ ਹੋ ਜਾਊਗਾ, ਫਿਰ ਅਸੀਂ ਜਾਵਾਂਗੇ ਦੀਦੀ ਕੋਲ ਤੇ ਫਿਰ ਤੁਹਾਨੂੰ ਇਹ ਚੀਜ਼ ਉੱਥੇ ਆ ਕੇ ਬਿਲਕੁਲ ਲਾਈਵ ਦਿਖਾਵਾਂਗੇ ਕਿ ਕੀ ਕੁਝ ਹੁੰਦਾ ਉੱਥੇ। ਗਾਇਜ਼, ਮੈਂ ਕਹਿੰਦਾ ਕਿ ਇੰਨੇ ਕੁ ਉੱਥੇ ਰਹੱਸਮਈ ਮੰਦਰ ਵੀ ਨੇ ਨਾ। ਇਹ ਇੱਕ ਉੱਥੇ ਮੰਦਰ ਇਹੋ ਜਿਹਾ ਵਾ ਕਿ ਉੱਥੇ ਲੱਕੜ ਦਾ ਪੁਲ ਆ ਜੀ। ਲੱਕੜ ਦੇ ਪੁਲ ਦੇ ਉੱਪਰ ਨਾ ਸਿੰਗਲ ਬੰਦਾ, ਇੱਕ ਟਾਈਮ ਦੇ ਵਿੱਚ ਇੱਕ ਬੰਦਾ ਹੀ ਕ੍ਰਾਸ ਹੁੰਦਾ, ਦੂਸਰਾ ਕ੍ਰਾਸ ਨਹੀਂ ਹੁੰਦਾ। ਤੇ ਉੱਥੇ ਆ ਕੇ ਇਹ ਕਿ ਜੇ ਬੰਦਾ ਕੋਈ ਆਪਣੀ ਮੰਨਤਾਂ ਮੰਗਦਾ ਵਾ, ਉਹ ਦੇਵੀ, ਉਹ ਜਿਹੜਾ ਮੰਦਰ ਹੈ ਨਾ, ਪੁੱਠੀ ਦੇਵੀ ਦਾ ਮੰਦਰ ਕਹਿੰਦੇ ਉਹਨੂੰ, ਪੁੱਠੀ ਦੇਵੀ, ਕਿ ਦੇਵੀ ਉੱਥੇ ਦੀ ਜਿਹੜੀ ਮੂਰਤੀ ਹੈ ਨਾ, ਪੁੱਠੀ ਆ। ਜਦੋਂ ਬੰਦੇ ਨੇ ਮੰਨਤ ਮੰਗੀ ਆ, ਜਿੱਦਾਂ ਜਿੱਦਾਂ ਉਹਦੀ ਮੰਨਤ ਪੂਰੀ ਹੁੰਦੀ ਰਹੂਗੀ, ਉੱਦਾਂ ਉੱਦਾਂ ਉਹਨੂੰ ਦੇਵੀ ਹੌਲੀ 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 ਉਹਨੂੰ ਸਿੱਧੀ ਹੁੰਦੀ ਹੋਈ ਦਿਖਦੀ ਰਹੂਗੀ। ਹੌਲੀ ਹੌਲੀ ਸਿੱਧੀ ਹੁੰਦੀ ਦਿਖਦੀ ਰਹੂਗੀ, ਪਤਾ ਲੱਗ ਜੂਗਾ ਕਿ ਹਾਂ, ਮੇਰੀ ਮੰਨਤ ਕਿੱਥੇ ਤੱਕ ਪਹੁੰਚ ਗਈ, ਕਿੱਥੇ ਤੱਕ ਰਹਿ ਗਈ। ਗਾਇਜ਼, ਹੋਇਆ ਤੇ ਅਸੀਂ ਉਹ ਮੰਦਰ ਵੀ ਜ਼ਰੂਰ ਜਾਵਾਂਗੇ। ਤੇ ਸ਼ਿਮਲੇ ਦਾ ਵਿਊ ਸੀਗਾ ਸਾਰਾ। ਅਸੀਂ ਵੀ ਜਲਦੀ ਜਾਵਾਂਗੇ, ਜੇ ਰੱਬ ਨੇ ਚਾਹਿਆ ਤਾਂ ਬਹੁਤ ਜਲਦੀ ਜਾਵਾਂਗੇ। ਤੇ ਅਸੀਂ ਵੀ ਆਪਣੀ ਦੀਦੀ ਕੋਲ ਜਾਣਾ ਵਾ, ਨਾਲੇ ਇਸੀ ਬਹਾਨੇ ਉਹਨੂੰ ਮਿਲ ਲਾਂਗੇ। ਪਰ ਹਾਲਾਂਕਿ ਇਹ ਕਿ ਹਜੇ ਮੰਮੀ ਦੀ ਤਿੱਥ ਆਣੀ ਸੀਗੀ ਤੇ ਦੀਦੀ ਨੇ ਆਉਣਾ ਸੀਗਾ, ਤੇ ਦੀਦੀ ਹੁਣ ਕਹਿ ਤਾਂ ਰਹੀ ਸੀ ਮੈਂ ਆਊਂਗੀ। ਹੁਣ ਬਾਕੀ ਦੇਖੋ, ਜੇ ਆਂਦੇ ਠੀਕ ਆ, ਨਹੀਂ ਤੇ ਫਿਰ ਨੈਕਸਟ ਮੰਥ ਅਸੀਂ ਜ਼ਰੂਰ ਜਾਵਾਂਗੇ। ਫਿਰ ਤੁਹਾਨੂੰ ਉੱਥੋਂ ਲਾਈਵ ਜਾ ਕੇ ਮੈਂ ਹਰ ਇੱਕ ਚੀਜ਼ ਦਿਖਾਊਂਗਾ, ਕਿਉਂਕਿ ਇਹ ਤਾਂ ਹੁਣ ਹਜੇ ਦੀਦੀ ਨੇ ਵੀਡੀਓ ਬਣਵਾਈ ਸੀ ਤੇ ਭੇਜੀ ਸੀ। ਤੇ ਬਾਕੀ ਤੁਸੀਂ ਦੱਸੋ ਕਿਹੋ ਜਿਹੀ ਲੱਗੀ। ਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਜੇ ਵੀਡੀਓ ਚੰਗੀ ਲੱਗੇ, like, comment, share, channel subscribe ਕਰ ਲਿਓ। ਮਿਲਦੇ ਆ ਕਿਤੇ ਨੈਕਸਟ ਵੀਡੀਓ, ਤਦ ਤੱਕ ਲਈ ਬਾਏ ਬਾਏ।